ਉਹ ਬੜੇ ਭੁੱਖੇ ਨੇ ਜੀ, ਬਹੁਤ ਭੁੱਖੇ ਨੇ ਉਹ।
ਸੁਣ ਸਕਦੇ ਬਿਲਕੁਲ ਜੀ, ਸਾਡੇ ਹੁਣ ਬਿਲਕੁਲ ਬਿਲਕੁਲ।
ਗੱਲ ਅਸੀਂ ਸੁਣਾਂਗੇ ਵੀ ਨਹੀਂ ਉਹਨਾਂ ਨੂੰ, ਉਹਨਾਂ ਨੂੰ ਉਹਨਾਂ ਦਾ ਦੇਸ਼ ਮੁਬਾਰਕ, ਸਾਨੂੰ ਸਾਡਾ।
ਉਹ ਮੁੰਡਾ ਕਿੱਥੇ ਆ ਸਾਡਾ ਆਇਆ ਜਿਹੜਾ ਈਲਵਾਲ ਤੋਂ ਆਇਆ।
ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਗੁਰਦਰਸ਼ਨ ਸਿੰਘ ਸੰਧੂ ਤੇ ਤੁਸੀਂ ਦੇਖ ਰਹੇ ਹੋ Khabaraab ਚੈਨਲ। ਪਿਛਲੇ ਦਿਨਾਂ ਵਿੱਚ ਤੁਸੀਂ ਇੱਕ ਵੀਡੀਓ ਦੇਖੀ ਹੋਊਗੀ ਜਿਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜੀ ਸਿੱਖ ਸੰਗਤ ਉੱਧਰ ਜਾਂਦੀ ਆ ਜਾਂ ਜੋ ਲੋਕ ਵਿਦੇਸ਼ਾਂ ਤੋਂ ਆ ਕੇ ਜਾਂ ਇੰਡੀਆ ਵਾਲੇ ਪਾਸਿਓਂ, ਚੜ੍ਹਦੇ ਪੰਜਾਬ ਵਾਲੇ ਪਾਸਿਓਂ Pakistan 'ਚ ਜਾਂਦੇ ਆ, ਤਾਂ ਉੱਥੇ ਜਾ ਕੇ ਉਹਨਾਂ ਦੇ ਨਾਲ ਲੁੱਟ ਹੁੰਦੀ ਆ। ਤਾਂ ਜਿਹੜੇ ਉੱਥੋਂ ਦੇ ਕੁਝ ਲੋਕ ਨੇ ਉਹ ਉਹਨਾਂ ਦੇ ਨਾਲ ਲੁੱਟ ਕਰਦੇ ਆ, ਉਹਨਾਂ ਤੋਂ ਪੈਸੇ ਮੰਗਦੇ ਆ ਜਾਂ ਉਹਨਾਂ ਨੂੰ ਉਹਨਾਂ ਦੇ ਘਰ ਵਿਖਾਉਣ ਲਈ, ਉਹਨਾਂ ਨੂੰ ਧਾਰਮਿਕ ਅਸਥਾਨ ਵਿਖਾਉਣ ਲਈ ਉਹਨਾਂ ਤੋਂ ਪੈਸੇ ਮੰਗੇ ਜਾਂਦੇ ਆ। ਕੁਝ ਲੋਕ ਜਿਹੜੇ ਪਿਛਲੇ ਸਮਿਆਂ ਦੇ ਦੌਰਾਨ Pakistan ਦੀ ਯਾਤਰਾ ਤੇ ਜਾਂਦੇ ਆ ਤੇ ਉਹਨਾਂ ਦੇ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਵਾਕਈ ਉਹਨਾਂ ਦੇ ਨਾਲ ਵੀ ਐਵੇਂ ਹੋਇਆ। ਸਾਡੇ ਨਾਲ ਅੱਜ ਗੁਰਚੇਤ ਚਿੱਤਰਕਾਰ ਉਹ ਸਾਡੇ ਨਾਲ ਨੇ, ਮੈਂ ਉਹਨਾਂ ਦੇ ਨਾਲ ਗੱਲਬਾਤ ਕਰਾਂਗਾ ਤੇ ਇਹ ਜਾਣਨ ਦੀ ਕੋਸ਼ਿਸ਼ ਕਰਾਂਗਾ ਕਿ ਉਹਨਾਂ ਵੀ ਪਿਛਲੇ ਦਿਨੀ Pakistan ਦੀ ਵਿਜ਼ਿਟ ਕੀਤੀ ਸੀ, ਕਿ ਉਹਨਾਂ ਨਾਲ ਵੀ ਐਵੇਂ ਹੋਇਆ। ਸਤਿ ਸ਼੍ਰੀ ਅਕਾਲ ਜੀ ਗੁਰਚੇਤ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਲਾਮ ਸਾਰਿਆਂ ਨੂੰ ਜੀ।
ਤੁਸੀਂ Pakistan ਗਏ ਸੀਗੇ ਤੇ ਕਿਵੇਂ ਦਾ ਰਿਹਾ?
ਜੀ
ਪਹਿਲਾਂ ਤਾਂ ਤੁਸੀਂ ਤੁਹਾਡਾ ਨਜ਼ਰੀਆ, ਤੁਹਾਡਾ ਤਜਰਬਾ ਉੱਥੇ ਕਿਵੇਂ ਦਾ ਰਿਹਾ?
ਦੇਖੋ ਜੀ, ਮੈਨੂੰ ਲੱਗਦਾ ਵੀ ਜਿਸ ਤਰ੍ਹਾਂ ਇੱਧਰ ਆ ਇਦੋਂ ਵੀ ਵਧੀਆ ਰਿਹਾ, ਕਿਉਂਕਿ ਇੰਨੇ ਵਧੀਆ ਲੋਕ ਨੇ, ਇੰਨਾ ਪਿਆਰ ਕਰਦੇ ਨੇ।
ਹੂੰ ਅੱਛਾ।
ਆਪਣੇ ਕੋਲੇ ਕਿਸੇ ਵਾਸਤੇ ਇੰਨਾ ਟਾਈਮ ਨਹੀਂ ਹੁੰਦਾ ਵੀ ਆਪਾਂ ਆਪਣੀਆਂ ਗੱਡੀਆਂ ਤੇ ਆਪਣਾ ਆਪਦਾ ਸਮਾਂ ਅਗਲੇ ਲਈ ਅਰਪਣ ਕਰ ਦਈਏ, ਪਰ ਉਹ ਲੋਕ ਅਰਪਣ ਕਰ ਦਿੰਦੇ ਨੇ, ਤੇਲ ਤੱਕ ਨਹੀਂ ਪਵਾਉਂਦੇ।
ਹੂੰ ਹੂੰ ਹੂੰ
ਦੋ ਦੋ ਗੱਡੀਆਂ ਸਾਡੇ ਅੱਗੇ ਪਿੱਛੇ ਹੁੰਦੀਆਂ ਨੇ, ਜਿੱਥੇ ਵੀ ਜਾਣਾ ਅਸੀਂ ਚੱਲਾਂਗੇ। ਇੱਕ ਗੱਡੀ ਹੋਰ ਆ ਗਈ, ਇੱਕ ਗੱਡੀ ਹੋਰ ਆ ਗਈ, ਉਹ ਕਹਿੰਦਾ ਮੈਂ ਜਾਣਾ ਯਾਰ, ਮੈਂ ਜਾਣਾ। ਕਈਆਂ ਤਾਂ ਗੁੱਸੇ ਹੋ ਜਾਂਦੇ ਨੇ ਵੀ ਯਾਰ ਸਾਨੂੰ ਸੇਵਾ ਦਾ ਮੌਕਾ ਨਹੀਂ ਦੇ ਦੇ ਰਹੇ, ਹਨਾ।
ਹੂੰ
ਤੇ ਬਾਕੀ ਜਿਵੇਂ ਤੁਸੀਂ ਕਹਿ ਰਹੇ ਸੀ ਕਿ ਇਸ ਤਰ੍ਹਾਂ ਦਾ ਕੋਈ ਉਹ ਨਹੀਂ ਵੀ ਉਹ ਤਾਂ ਆਪਦਾ ਆਪ ਹੀ ਲੁਟਾ ਦਿੰਦੇ ਨੇ, ਉਹ ਕੀ ਲੁੱਟਣਗੇ ਕਿਸੇ ਨੂੰ, ਉਹ ਤਾਂ ਐਡੇ ਐਡੇ ਦਿਲ ਨੇ ਉਹਨਾਂ ਦੇ। ਚਾਹੇ ਜਿਹਦੇ ਕੋਲੇ ਮੈਂ ਕਹਿੰਦਾ ਜਿਹੜਾ ਸ਼ੀਸ਼ਿਆਂ ਤੇ ਕੱਪੜਾ ਨਹੀਂ ਮਾਰਦੇ ਹੁੰਦੇ ਆਪਣੇ ਚੌਂਕ ਦੇ ਵਿੱਚ ਬੱਚੇ ਮਾਰਦੇ ਨੇ, ਉਹ ਵੀ ਕਹਿੰਦੇ ਨੇ ਸਰਦਾਰ ਜੀ ਤੁਹਾਡੀ ਕੀ ਖਿਦਮਤ ਕਰੀਏ।
ਹੂੰ ਹੂੰ ਹਾਂਜੀ।
ਜਿਹਦੇ ਕੋਲੇ ਜੇਬ ਦੇ ਵਿੱਚ ਕੁਝ ਪੈਸਾ ਨਾ ਹੋਵੇ ਉਹ ਵੀ ਕਹਿੰਦਾ ਸਰਦਾਰ ਜੀ ਤੁਹਾਡੀ ਕੀ ਖਿਦਮਤ ਕਰੀਏ, ਆਓ ਤੁਹਾਨੂੰ ਕੁਝ ਖਵਾਈਏ ਪਿਆਈਏ।
ਅੱਛਾ,
ਐਡੀ ਵੱਡੀ ਉਹਨਾਂ ਦੇ ਦਿਲ ਨੇ ਲੋਕਾਂ ਦੇ।
ਤੁਸੀਂ ਕਿਹਨਾਂ ਕੋਲ ਗਏ ਸੀ ਉੱਥੇ, ਤੁਹਾਨੂੰ ਕਿਹਨਾਂ ਨੇ ਸਾਂਭਿਆ?
ਮੈਂ ਦੇਖੋ ਮੈਂ Nasir Dhillon ਭਾਜੀ ਕੋਲੇ ਗਿਆ ਸੀ, ਉਹਨਾਂ ਨੇ ਆਪਣੀ ਗੱਡੀ 'ਚ ਤੇਲ ਤੱਕ ਵੀ ਨਹੀਂ ਪਵਾਇਆ।
ਹੂੰ
ਆ ਮੈਂ ਥੋੜ੍ਹੇ ਦਿਨ ਪਹਿਲਾਂ ਵੀਡੀਓ ਦੇਖੀ ਸੀ, ਲੋਕ ਪਾ ਰਹੇ ਨੇ ਵੀ ਇਹ ਪੈਸੇ ਖਾਂ, ਉਹ ਜੀ ਆਪਣੀ ਗੱਡੀ ਫੋਰਚੂਨਰ ਤੇਲ ਥੋੜ੍ਹਾ ਖਾਂਦੀ ਹੈ ਹਨਾ, ਜਿੱਥੇ ਵੀ ਜਾਣਾ ਚਲੋ ਗੁਰਚੇਤ ਅਸੀਂ ਚੱਲਾਂਗੇ ਨਾਲ, ਖਾਣਾ ਇੱਧਰ ਖਾਣਾ ਇੱਧਰ ਖਾਣਾ, ਅਸੀਂ ਤਾਂ ਸਾਨੂੰ ਇਹਦੀ ਵੀ ਸਾਨੂੰ ਬਸ ਇੰਨਾ ਕੁ ਡਰ ਹੁੰਦਾ ਵੀ ਉਹ ਖਵਾ ਖਵਾ ਕੇ ਨਾ ਸਾਨੂੰ ਮਾਰ ਦੇਣ।
ਅੱਛਾ। ਹੂੰ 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 ਅੱਛਾ।
<laughs> ਪਰ ਉਹ ਲੋਕ ਜੀ ਕਦੇ ਸਾਤੋਂ ਉਹਨਾਂ ਨੇ ਕੋਈ ਪੈਸਾ ਨਹੀਂ ਲਿਆ, ਸਾਨੂੰ ਫਾਈਵ ਸਟਾਰ ਹੋਟਲਾਂ ਵਿੱਚ ਵੀ ਠਹਿਰਾਇਆ, ਆਪਣੇ ਘਰ ਵੀ ਠਹਿਰਾਇਆ। ਜਿਹੜੀ ਚੀਜ਼ ਹੁਣ ਬਣ ਗਈ ਉਹ ਦੂਜੇ ਦਿਨ ਨਹੀਂ ਬਣਨੀ, ਨਵੀਂ ਆਈਟਮ ਬਣਨੀ ਹੈ।
ਹੂੰ
ਤੇ ਜਿੱਥੇ ਵੀ ਜਾਣਾ ਸਾਡੇ ਨਾਲ ਜਾਣਾ, ਇੱਕ ਜਾਣੇ ਨੇ ਨਹੀਂ ਚਾਰ ਚਾਰ ਪੰਜ ਜਾਣੇ ਸਾਡੇ ਨਾਲ ਹੁੰਦੇ ਸੀਗੇ।
ਹੂੰ ਹੂੰ ਹੂੰ
ਉਹਨਾਂ ਤਾਂ ਵਿਚਾਰਿਆਂ ਨੇ ਸਾਤੋਂ ਤਾਂ ਕਦੇ ਕੋਈ ਪੈਸਾ ਨਹੀਂ ਲਿਆ ਨਾ। ਜਿਹੜੇ ਪਰ ਜਿਹੜੇ ਇੱਧਰਲੇ ਨੇ ਨਾ ਉਹ ਗੱਲਾਂ ਕਰਦੇ ਨੇ, ਜਿਹੜੇ ਉੱਧਰ ਇੱਕ ਵਾਰੀ ਜਾਏ ਉਹ ਨਹੀਂ ਮੁੜ ਕੇ Pakistan ਨੂੰ ਮਾੜਾ ਕਹੂਗਾ, ਉਹ ਨਹੀਂ ਕਹੂਗਾ ਵੀ ਉਹ ਐ ਨੇ ਉਹ ਐ ਨੇ, ਕਿਉਂਕਿ ਉਹ ਤਾਂ ਜੀ ਇੰਨੀ ਜ਼ਿਆਦਾ ਖਿਦਮਤ ਕਰਦੇ ਨੇ।
ਹਾਂ,
ਮੈਨੂੰ ਲੱਗਦਾ ਵੀ ਆਪਾਂ ਤਾਂ ਉਹਨਾਂ ਨੂੰ ਜ਼ੀਰੋ ਆ, ਉਹ ਲੋਕ ਆਪਣੇ ਨੂੰ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਆਪਾਂ ਆਪਾਂ ਉਹਨਾਂ ਵਰਗੀ ਮਹਿਮਾਨ ਨਵਾਜ਼ੀ ਨਹੀਂ ਕਰ ਸਕਦੇ।
ਕਿ ਉਹ ਨਾਲੇ ਕਹਿੰਦੇ Pakistan ਗਰੀਬ ਮੁਲਕ ਆ।
ਕੌਣ ਕਹਿੰਦਾ ਜੀ ਗਰੀਬ ਹੈ? ਚਾਰ ਚਾਰ ਪੰਜ ਪੰਜ ਮੁਰੱਬੇ ਨੇ ਉਹਨਾਂ ਲੋਕਾਂ ਕੋਲੇ। ਜਿਹੜਾ ਚਲੋ ਜਿਵੇਂ ਆਪਣੇ ਆ ਗਰੀਬ ਵੀ ਨੇ ਅਮੀਰ ਵੀ ਨੇ, ਪਰ ਮੈਨੂੰ ਐ ਵੀ ਜਿਹੜੇ ਉੱਧਰਲੇ ਗਰੀਬ ਨੇ ਉਹ ਸਾਡੇ ਵਾਲੇ ਅਮੀਰਾਂ ਨਾਲੋਂ ਸੌ ਗੁਣਾ ਅਮੀਰ ਨੇ। ਦੇਖੋ ਜੀ ਜਿਵੇਂ ਉਹ ਸਰਦਾਰਾਂ ਦੀ ਬਹੁਤ ਕਦਰ ਕਰਦੇ ਨੇ, ਸਰਦਾਰਾਂ ਲੋਕਾਂ ਨੂੰ ਇੰਨਾ ਲਾਈਕ ਕਰਦੇ ਨੇ।
ਮੈਂ ਦਿਓ। ਹੂੰ
ਵੀ ਕੋਈ ਪੱਗ ਵੀ ਬੰਨ੍ਹ ਲਏ ਨਾ ਮੁਸਲਮਾਨ, ਉਹਦੀ ਵੀ ਬੜੀ ਇੱਜ਼ਤ ਕਰਦੇ ਨੇ ਵੀ ਯਾਰ ਕਿਆ ਬਾਤ ਹੈ, ਕਿੰਨਾ ਸੋਹਣਾ ਲੱਗਦਾ ਯਾਰ ਤੂੰ। ਉਹ ਸਾਡੇ ਤੋਂ ਪੱਗਾਂ ਬਣਾਉਂਦੇ ਤੇ ਇਹ ਕਮਲ ਤੋਂ ਵੀ ਪੱਗਾਂ ਬਣਾ ਬਣਾ ਕੇ ਉਹ ਫੋਟੋਆਂ ਪਾਉਂਦੇ ਤੇ ਬੜਾ ਵਧੀਆ ਸੀ।
ਹੂੰ
ਪਰ ਉਹ ਲੋਕ, ਮੈਂ ਤੁਹਾਨੂੰ ਦੱਸ ਸੱਚੀ ਦੱਸ ਰਿਹਾ ਜੀ ਦਿਲੋਂ, ਉਹ ਲੋਕਾਂ ਵਰਗੇ ਆਪਾਂ ਨਹੀਂ ਬਣ ਸਕਦੇ। ਉਹ ਉਹਨਾਂ ਦੇ ਦਿਲ ਬਹੁਤ ਵੱਡੇ ਵੱਡੇ ਦਿਲ ਨੇ।
ਤੁਸੀਂ ਪੱਗ ਦੀ ਗੱਲ ਕੀਤੀ ਸੀ, ਕੀ ਕੋਈ ਐਸਾ ਇੰਸੀਡੈਂਟ ਹੋਇਆ ਵੀ ਕਿਸੇ ਮੁਸਲਮਾਨ ਦੇ ਤੁਸੀਂ ਪੱਗ ਬੰਨ੍ਹ ਦਿੱਤੀ ਹੋਵੇ ਤੇ ਉਹਨੂੰ ਸਰਦਾਰ ਸਮਝ ਲਿਆ ਹੋਵੇ ਕਿਸੇ ਨੇ?
ਬਹੁਤ ਥਾਵੇਂ ਹੋਇਆ ਜੀ। ਸਾਡਾ ਹਮਜ਼ਾ ਸੀਗਾ ਤੇ ਚੱਕ ਪੰਜ ਤੋਂ ਜੀ, ਇਹਨੇ ਕਮਲ ਨੇ ਉਹਦੇ ਪੱਗ ਬੰਨ੍ਹਤੀ, ਉਹਨੂੰ ਉਹ ਪਹਿਚਾਣ ਹੀ ਨਾ ਆਵੇ ਉਹਨਾਂ ਦੇ। ਔਰ ਟੋਲ ਟੈਕਸ ਤੇ ਵੀ ਉਦੋਂ ਟੋਲ ਟੈਕਸ ਨਹੀਂ ਲਿਆ, ਸਰਦਾਰ ਜੀ ਲੰਘੋ,
ਅੱਛਾ, ਉਹਨੂੰ ਸਰਦਾਰ ਸਮਝ ਲਿਆ।
ਸਰਦਾਰ ਸਮਝ ਲਿਆ ਜੀ।
ਗੱਲ ਤਾਂ ਸਿਰਫ ਪੱਗ ਦੀ ਹੈ ਨਾ।
ਪੱਗ ਦੀ ਹੈ ਜੀ, ਪੱਗ ਦੀ ਬਹੁਤ ਇੱਜ਼ਤ ਕਰਦੇ ਆ ਲੋਕ, ਸਰਦਾਰ ਦੀ ਬਹੁਤ ਇੱਜ਼ਤ ਕਰਦੇ ਆ ਉਹ ਲੋਕ। ਮੈਂ ਤੁਹਾਨੂੰ ਦੱਸ ਰਿਹਾ ਵੀ ਅਸੀਂ ਜਦੋਂ ਵੀ ਜਾਂਦੇ ਤੇ ਸਾਨੂੰ ਦੋ ਦੋ ਗੱਡੀਆਂ ਅੱਗੇ, ਦੋ ਗੱਡੀਆਂ ਪਿੱਛੇ, ਤੁਸੀਂ ਕਹੋ ਵੀ ਕਿੰਨਾ ਕਿੰਨਾ ਤੇਲ ਫੂਕਦੇ ਆ। ਔਰ ਉਹਨਾਂ ਨੇ ਇਹ ਕਹਿਤਾ ਸੀਗਾ, ਜਿਵੇਂ ਅਸੀਂ ਚੱਕ ਪੰਜ ਗਏ ਸੀਗੇ ਜੀ ਤੇ ਜਮੀ ਜਲੀਲ ਭਾਜੀ ਸੀਗੇ, ਉਹਨਾਂ ਨੇ ਕਿਹਾ, ਕਹਿੰਦੇ ਵੀ ਦੋ ਗੱਡੀਆਂ ਤੁਹਾਡੇ ਵਾਸਤੇ ਨੇ, ਜਿੱਥੇ ਜਾਣਾ ਹਸਨ ਅਬਦਾਲ ਜਾਣਾ, ਅਸੀਂ ਤਾਂ ਫਿਰ ਦੂਰ ਗਏ ਹੀ ਨਹੀਂ ਯਾਰ, ਇਹਦਾ ਤੇਲ ਫੂਕੀ ਜਾਂਦੇ ਨੇਗੇ, ਜਿੱਥੇ ਵੀ ਜਾਣਾ ਮੁੰਡਾ ਤੁਹਾਡੇ ਨਾਲ ਹੈ।
ਹੂੰ ਹੂੰ
ਫਿਰ ਜਦੋਂ ਅਸੀਂ ਉੱਧਰੋਂ ਆਉਣਾ ਜੀ, ਸਾਨੂੰ ਕੱਪੜੇ ਸਮਿਆ ਕੇ ਦੇਣੇ ਸਾਨੂੰ, ਅਸੀਂ ਕਹਿਣਾ ਜੀ ਸਾਡੇ ਕੋਲ ਹੈਗੇ ਨੇ, ਜੁੱਤੀਆਂ ਸਾਨੂੰ ਧੱਕੇ ਨਾਲ ਲੈ ਕੇ ਦੇਣੇ। ਜੇ ਜੇ ਕਿਤੇ ਲੱਸੀ ਪੀ ਲਈ ਅਸੀਂ ਨੇ, ਉਹਨੇ ਨਹੀਂ ਸਾਤੋਂ ਕਦੇ ਪੈਸੇ ਲਏ।
ਹੂੰ ਹੂੰ ਹੂੰ
ਜੇ ਅਸੀਂ ਕਿਸੇ ਵੀ ਚੀਜ਼ ਤੋਂ ਕੱਪੜਾ ਲੈਣ ਲੱਗੇ, ਉਹ ਕੱਪੜੇ ਦੇ ਪੈਸੇ ਨਹੀਂ ਲੈਂਦੇ। ਅਸੀਂ ਤਾਂ ਫਿਰ ਉਦੋਂ ਬਾਅਦ ਚੁੱਪ ਹੀ ਕਰ ਗਏ ਤੇ ਵੀ ਯਾਰ ਆਪਾਂ ਕੁਛ ਲੈਂਦੇ ਨਹੀਂ ਹੈਗੇ ਯਾਰ।
ਹੂੰ ਨਹੀਂ, ਉਹਨਾਂ ਲੋਕਾਂ ਨੂੰ ਕੋਈ ਇੱਛਾ ਹੈ, ਚਾਹਤ ਹੁੰਦੀ ਹੈ ਜਾਂ ਕੀ ਲਾਲਸਾ ਹੈ ਜਾਂ ਕੋਈ ਉਹਨਾਂ ਨੂੰ ਆਪਣੇ ਤੋਂ ਕੁਝ ਲੈਣਾ ਜਾਂ ਕਿਵੇਂ, ਕਿਉਂ ਇੰਨੀ ਖਿਦਮਤ ਕਿਉਂ?
ਉਹ ਭਾਜੀ ਉਹ ਮਹ
ਇੰਨੀ ਤਾਂ ਆਪਾਂ ਆਪਦੇ ਰਿਸ਼ਤੇਦਾਰਾਂ ਦੀ ਕਰਦੇ, ਜਵਾਈ ਦੀ ਨਹੀਂ ਕਰਦੇ।
ਉਹ ਮੁਹੱਬਤ ਹੀ ਇੰਨੇ ਕਰਦੇ ਨੇ। ਜਿਵੇਂ ਹੁਣ ਕਈ ਸਾਨੂੰ ਮਿਲਦੇ ਸੀਗੇ, ਉਹ ਕਹਿੰਦੇ ਤੇ ਸਾਡੇ ਜਿਹੜੇ ਵੱਡੇ ਰਹੇ ਸੀ ਉਹ ਸਰਦਾਰ ਸੀਗੇ, ਉਹ ਜੂੜਾ ਹੁੰਦਾ ਸੀ ਉਹਨਾਂ ਦੇ, ਵੀ ਅਸੀਂ ਸੰਤਾਲੀ ਤੋਂ ਬਾਅਦ ਅਸੀਂ ਫਿਰ ਮੁਸਲਮਾਨ ਬਣ ਗਏ।
ਹੂੰ ਹੂੰ
ਹੈਗੇ ਤਾਂ ਸਾਰੇ ਆਪਣੇ 'ਚ ਹੀ ਨੇ, ਸੰਧੂ, ਭੁੱਲਰ, ਬਰਾੜ, ਸਾਰੇ ਜਿੰਨੇ ਵੀ ਨੇ ਉਹ ਸਾਰੇ ਆਪਣੇ 'ਚ ਹੀ ਨੇ।
ਹੂੰ ਹੂੰ
ਜਿਵੇਂ ਜਿਵੇਂ ਔਰੰਗਜ਼ੇਬ ਵੇਲੇ ਉਦੋਂ ਬਹੁਤ ਲੋਕ ਮੁਸਲਮਾਨ ਬਣੇ ਸੀਗੇ, ਜਿਵੇਂ ਸਰਦਾਰਾਂ ਤੋਂ ਮੁਸਲਮਾਨ ਬਣੇ ਸੀਗੇ।
ਹੂੰ ਹੂੰ
ਜਿਵੇਂ ਆ ਜਿੱਥੇ ਆਪਾਂ ਜਾਂਦੇ ਹਾਂ ਹਰਿਦੁਆਰ, ਹਰਿਦੁਆਰ ਆਪਣਾ ਕੁਰਸੀਨਾਮਾ ਸਾਰਾ ਨਿਕਲ ਜਾਂਦਾ, ਪਰ ਔਰੰਗਜ਼ੇਬ ਤੋਂ ਬਾਅਦ ਦਾ ਨਿਕਲਦਾ, ਪਹਿਲਾਂ ਤਾਂ ਉਹਨਾਂ ਨੇ ਸਾਰਾ ਉਹ 'ਚ ਉਹਦੇ 'ਚ ਸਿੱਟਿਆ ਸੀ ਗੰਗਾ ਦੇ ਵਿੱਚ।
ਹਰ ਦੋ ਹੂੰ ਹੂੰ ਅੱਛਾ, ਗੰਗਾ ਦੇ ਵਿੱਚ
ਤੇ ਉਹ ਜਾਣੀ ਕਿ ਵੀ ਉਹਨਾਂ ਲੋਕਾਂ ਵਰਗਾ ਮੈਂ ਕਹਿੰਦਾ ਵੀ ਬਣ ਨਹੀਂ ਸਕਣਾ ਬਿਲਕੁਲ ਵੀ, ਮੈਂ ਤਾਂ ਕੋਈ ਸ਼ਬਦ ਹੀ ਨਹੀਂ ਹੈਗਾ ਉਹਨਾਂ ਦੀ ਤਾਰੀਫ ਵਾਸਤੇ।
ਤੇ ਜਿਹੜੀ ਇਹ ਅਫਵਾਹ ਉੱਡੀ ਆ ਵੀ ਉਧਰ ਜਾ ਕੇ ਜਿਹੜੇ ਕੋਈ ਯੂਟਿਊਬਰ ਨੇ ਜਿਹੜੇ ਹੁਣ ਖਾਸ ਨੇ, ਜਿਵੇਂ ਅੰਜੁਮ ਗਿੱਲ ਹੋਇਆ, ਅੰਜੁਮ ਸਰੋਏ ਹੁਣੀ ਹੋ ਗਏ, Nasir Dhillon ਹੋ ਗਿਆ, ਠੀਕ ਹੈ ਜੀ, ਤੇ ਵਕਾਰ ਭਿੰਡਰ ਹੁਣੀ ਹੋ ਗਏ, ਹਾਂਜੀ, ਵਿਕਾਸ ਹੈਦਰ ਹੋ ਗਿਆ, ਇਹ ਜ਼ਿਆਦਾ ਇਹੀ ਚਿਹਰੇ ਨੇ ਜਿਹੜੇ ਪੰਜਾਬੀਆਂ ਨੂੰ ਉਧਰ ਜਾ ਕੇ ਕੈਚ ਕਰਦੇ ਆ, ਉਹਨਾਂ ਨੂੰ ਘੁਮਾਉਂਦੇ ਫਿਰਾਉਂਦੇ ਆ।
ਹੂੰ ਹੂੰ ਹਾਂਜੀ ਹਾਂਜੀ
ਕੀ ਇਹਨਾਂ ਬੰਦਿਆਂ ਦੇ ਪਰਿਵਾਰ ਵੀ ਉਧਰੋਂ ਉੱਜੜ ਕੇ ਗਏ ਨੇ ਜਾਂ ਉਹਨਾਂ ਨੂੰ ਕਿਹੜੀ ਐਸੀ ਖਿੱਚ ਆ ਕਿ ਸਾਨੂੰ ਜਾ ਕੇ ਉਹ ਪ੍ਰੋਟੋਕੋਲ ਦਿੰਦੇ ਆ?
ਬਿਲਕੁਲ ਬਿਲ ਬਿਲ ਬਿਲਕੁਲ ਜੀ, ਜਿਵੇਂ ਉਹ Zaibi Hanjra, ਉਹ ਉਹ ਵੀ ਇੱਧਰ ਦੀ ਨੇ, ਤੇ ਆਪਣਾ ਅੰਜੁਮਨ ਸਰੋਆ ਉਹ ਇੱਧਰ ਦੇ ਨੇਗੇ ਹਰਿਆਣੇ ਦੇ ਵਿੱਚ।
ਹਾਂ ਹਾਂ ਹਾਂ
ਉਹਨਾਂ ਨੇ ਤਾਂ ਸਾਤੋਂ ਕਦੇ ਕੋਈ ਉਹ ਨਹੀਂ, ਉਹਨਾਂ ਨੇ ਸਾਡੀ ਖਿਦਮਤ ਕਰੀ, ਸਾਨੂੰ ਲੈ ਕੇ ਗਏ। ਸਾਨੂੰ ਇੱਕ ਇੱਕ ਅੱਧਾ ਜਾਣਾ ਨਹੀਂ ਹੁੰਦਾ ਸੀ ਵੀ ਅਸੀਂ ਵੀ ਦੋਏ ਜਾਣੇ ਸੀਗੇ, ਘੱਟੋ ਘੱਟ ਪੰਦਰਾਂ ਵੀਹ ਜਾਣੇ ਹੁੰਦੇ ਆ ਸਾਡੇ ਨਾਲ, ਕੋਈ ਆ ਗਿਆ, ਕੋਈ ਹੋਰ ਰਲ ਗਿਆ, ਕੋਈ ਹੋਰ ਰਲ ਗਿਆ, ਇਸ ਤਰ੍ਹਾਂ ਪੰਦਰਾਂ ਵੀਹ ਜਣਿਆਂ ਨੂੰ ਸਾਂਭਣਾ ਔਰ ਉਹਨਾਂ ਨੂੰ ਪੂਰਾ ਸਾਰਾ ਉਸ ਤਰ੍ਹਾਂ ਦਾ ਉਹਨਾਂ ਦੀ ਇੱਜ਼ਤ ਕਰਨੀ ਤੇ ਖਾਣਾ ਪੀਣੇ ਦਾ ਸਾਰਾ ਕੁਝ।
ਹੂੰ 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 ਪ੍ਰੋਟੋਕੋਲ ਸ਼ਬਦ ਬੋਲਦੇ ਆ ਉਹ ਜ਼ਿਆਦਾ, ਪ੍ਰੋਟੋਕੋਲ ਬੋਲਦੇ ਆ, ਪ੍ਰੋਟੋਕੋਲ ਦਿੰਦੇ ਆ ਨਾ ਤੈਨੂੰ ਵੀ ਕੋਈ ਐਸਾ ਹੈ,
ਪ੍ਰੋਟੋਕੋਲ ਬੋਲਦੇ ਆ, ਪ੍ਰੋਟੋਕੋਲ ਦਿੰਦੇ ਆ। ਹਾਂ ਜੀ ਨਾ, ਮੈਂ ਕਹਿੰਦਾ ਜੀ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਇਹ ਤਾਂ ਹੀ ਲੋਕ ਅਫਵਾਹਾਂ ਉਡਾਈ ਜਾਂਦੇ ਨੇ।
ਕਿਉਂਕਿ ਅਸੀਂ ਵੀ ਸੁਚੇਤ ਕਰਨਾ ਚਾਹੁੰਦੇ ਆ।
ਘਰੋਂ ਗੱਲ ਸੁਣੋ ਜੀ, Nasir Dhillon ਘਰੋਂ ਬਹੁਤ ਤਕੜਾ ਹੈ, ਪ੍ਰਾਪਰਟੀ ਡੀਲਰ ਹੈ, ਬਿਜ਼ਨਸ ਹੈ ਉਹਦਾ ਦੁਬਈ ਦੇ ਵਿੱਚ ਵੀ ਹੈ।
ਹਾਂ ਹੂੰ ਹੂੰ ਹੂੰ
ਉਹ ਦੁਬਈ ਤੋਂ ਉਹ ਹਫ਼ਤੇ ਪੰਦਰਾਂ ਦਿਨਾਂ ਬਾਅਦ ਤਾਂ Pakistan ਆ ਜਾਂਦਾ।
ਹੂੰ ਹੂੰ
ਤੇ ਬਾਕੀ ਆ ਜਿੰਨੇ ਵੀ ਸਾਰੇ ਨੇ Zaibi Hanjra, ਉਹ ਸਾਰੇ ਤਕੜੇ ਜ਼ਿਮੀਂਦਾਰ ਨੇ।
ਹੂੰ
ਜਿਹੜਾ ਅੰਜੁਮਨ ਸਰੋਆ ਉਹ ਪੂਰਾ ਤਕੜਾ ਲੈਂਡਲੋਰਡ ਹੈ ਜੀ ਪੂਰਾ, ਤੇ ਪੂਰੀ ਉਹਦੇ ਕੋਲੇ ਸਾਰੀ ਖੇਤੀ ਕਰਦਾ, ਆਰਗੈਨਿਕ ਖੇਤੀ ਕਰਦਾ।
ਹੂੰ
ਹੋਰ ਵੀ ਬਾਕਰ ਵਰਗੇ ਵੀ ਹੋਰ ਸਾਰੇ ਜਿੰਨੇ ਨੇ ਸਾਰੇ ਤਕੜੇ ਘਰਾਂ ਦੇ ਨੇ। ਇਹਨਾਂ ਨੂੰ ਕੋਈ ਲੋੜ, ਇਹਨਾਂ ਨੂੰ ਸਿਰਫ ਪਿਆਰ ਹੈ, ਇਧਰੋਂ ਗਏ ਹੋਏ ਨੇ, ਉਧਰੋਂ ਉੱਜੜ ਕੇ ਗਏ ਹੋਏ ਨੇ, ਇਹਨਾਂ ਨੂੰ ਖਿੱਚ ਹੈ
ਯਾਨੀ ਜਿਹੜੀ ਜਿਹੜੀ ਤੜਪ ਆਪਾਂ ਨੂੰ ਆ, ਆਪਣੇ ਬਜ਼ੁਰਗਾਂ ਨੂੰ ਆ ਉਧਰ ਜਾਣ ਦੀ ਵੀ ਯਾਰ ਘਰ ਜਿਹੜੇ ਛੱਡ ਕੇ ਆਏ ਤੇ ਉੱਜੜ ਕੇ ਇੱਧਰ ਆ ਗਏ, ਉਹਨਾਂ ਨੂੰ ਵੀ ਸ਼ਾਇਦ ਉਹੀ ਖਿੱਚ ਆ ਕਿ ਉਹ ਵੀ ਇੱਧਰ ਆ ਕੇ ਵੇਖਣ।
ਆਪਣੇ ਬਜ਼ੁਰਗ। ਹਾਂ ਹਾਂ
ਕਦੀ ਉਹਨਾਂ ਗੱਲ ਕੀਤੀ ਕਿ ਅਸੀਂ ਵੀ ਜਾਈਏ ਇੰਡੀਆ?
ਬਹੁਤ, ਪਰ ਹੁਣ ਵੀਜ਼ਾ ਨਹੀਂ ਦਿੰਦੇ ਉਹਨਾਂ ਨੂੰ।
ਹਾਂ ਹਾਂ
ਉਹਨਾਂ ਨੂੰ ਵੀਜ਼ਾ ਅਸੀਂ, ਮੈਂ ਉਹਦਾ ਆਪਣਾ ਨਾਸਿਰ ਭਾਈ ਦਾ ਵੀ ਬੜੀ ਵਾਰੀ ਵੀ ਉਹ ਕਰਿਆ, ਵੀਜ਼ਾ ਅਪਲਾਈ ਕਰਿਆ, ਉਹ ਦਿੰਦੇ ਨਹੀਂ ਉਹਨਾਂ ਨੂੰ ਵੀਜ਼ਾ।
ਚਲੋ ਇਹ ਸਰਕਾਰਾਂ ਦੇ ਐਂਡ ਤੇ ਆ।
ਸਰਕਾਰ ਪਿਆਰ ਕਰਦੇ ਨੇ ਪੰਜਾਬੀ ਮਾਂ ਬੋਲੀ ਨੂੰ, ਗੁਰਮੁਖੀ ਉਹ ਸਿੱਖ ਰਹੇ ਨੇ, ਗੁਰਮੁਖੀ ਨੂੰ ਬੜਾ ਉਹ ਕਰਦੇ ਨੇਗੇ, ਪਰ ਬਟ ਉਹ ਕੁੜਤੇ ਚਾਦਰੇ ਨੂੰ, ਪਹਿਰਾਵੇ ਨੂੰ ਬੜੀ ਪੱਗ ਪੱਗ ਬੰਨ੍ਹਦੇ ਆ ਤੇ ਬੜਾ ਵਧੀਆ ਲੱਗਦਾ ਸਾਨੂੰ ਵੀ।
ਹੂੰ
ਔਰ ਉਹਨਾਂ ਨੂੰ ਜੀ ਇੱਧਰੋਂ ਪੁੱਛਦੇ ਨੇ ਗੱਲਾਂ, ਉੱਥੇ ਤਾਂ ਜਿਹਦੇ ਮਰਜ਼ੀ ਕੋਲੇ ਚਲੇ ਜਾਈਏ, ਕੋਈ ਕਹਿੰਦਾ ਮੈਂ ਗੁਰਦਾਸਪੁਰ ਦਾ, ਕੋਈ ਕਹਿੰਦਾ ਮੈਂ ਹੁਸ਼ਿਆਰਪੁਰ ਦਾ, ਮੇਰੇ ਦੇਸ਼ ਤੋਂ ਆਏ ਨੇ।
ਹੂੰ ਹੂੰ ਹੂੰ
ਅੱਜ ਵੀ ਇੰਡੀਆ ਨੂੰ ਆਪਣਾ ਦੇਸ਼ ਮੰਨਦੇ ਆ, ਮੇਰੇ ਦੇਸ਼ ਤੋਂ ਆਏ ਨੇ, ਮੇਰੀ ਮੇਰੀ ਜਨਮ ਭੂਮੀ ਤੋਂ ਆਏ ਨੇ, ਮੇਰੇ ਇੱਥੋਂ ਆਏ ਨੇ।
ਦੇਸ਼ ਮੰਨਦੇ ਆ।
ਯਾਨੀ ਕਿ ਵੀ ਉਹ ਆਪਣੇ ਆਥਣ ਮੌਕੇ ਜੀ ਜਦੋਂ ਅਸੀਂ ਪੰਜ ਚੱਕ ਰਹਿੰਦੇ ਸੀਗੇ, ਸਾਰਾ ਪਿੰਡ ਸਾਡੇ ਕੋਲੇ ਆਉਂਦਾ ਸੀ, ਸਰਦਾਰ ਜੀ ਕੁਛ ਸੁਣਾਓ, ਕੋਈ ਗੱਲ ਸੁਣਾਓ।
ਹੂੰ ਹੂੰ
ਇੱਕ ਬੜਬਰ ਦਾ ਬਾਬਾ ਸੀਗਾ, ਬੜਬਰ ਦੀ ਉਹ ਇਕੱਲੇ ਇਕੱਲੇ ਦਾ ਨਾਂ ਜਾਣਦਾ। ਮੈਂ ਆਪਦੇ ਮੇਰੇ ਈਲਵਾਲ ਦੇ ਜਿਹੜੇ ਬੰਦੇ ਸੀਗੇ ਉਹਨਾਂ ਕੋਲੇ ਮੈਂ ਗਿਆ, ਉਹ ਸਾਡੀ ਉਹੀ ਬੋਲੀ, ਉਹੀ ਉਹਨਾਂ ਦਾ ਉਹ ਮੁੰਡਾ ਕਿੱਥੇ ਆ ਸਾਡਾ ਆਇਆ ਜਿਹੜਾ ਈਲਵਾਲ ਤੋਂ ਆਇਆ, ਉਹੀ ਬੋਲੀ ਜਿਵੇਂ ਉਧਰੋਂ ਇੱਧਰ ਆ ਕੇ ਬੋਲੀ ਨਹੀਂ ਕਹਿੰਦੇ ਵੀ ਹੁੰਦੀ।
ਹੂੰ ਅੱਛਾ। ਹਾਂ
ਤੇ ਉਹ ਬਾਬਾ ਇੰਨਾ ਜ਼ਿਆਦਾ ਜਾਣੀ ਕਿ ਉਹ ਮੈਨੂੰ ਜਦੋਂ ਉਹਨੇ ਮਿਲਿਆ ਨਾ, ਉਹ ਉਹ ਇੰਝ ਵੀ ਠੰਡਾ ਹੋ ਗਿਆ ਸੀ ਬਸ।
ਹੂੰ
ਮੈਂ ਉਹਨੂੰ ਕਿਹਾ, ਮੈਂ ਮੈਂ ਇਕੱਲਾ ਨਹੀਂ ਆਇਆ, ਪੂਰੇ ਈਲਵਾਲ ਦੀ ਰੂਹ ਲੈ ਕੇ ਆਇਆ। ਉਹਨੇ ਇੰਨੀ ਸਾਡੀ ਸੇਵਾ ਕਰੀ, ਇੰਨੀ ਇੱਜ਼ਤ ਕਰੀ। ਜਮੀਲ ਭਾਈ ਨੇ ਆਪਣਾ ਜੱਟ ਸਾਹਿਬ ਹੈ ਪਰਵੇਜ਼ ਜੱਟ, ਉਹ ਸਾਨੂੰ ਪਿੰਡ ਲੈ ਗਿਆ ਜੀ, ਵੱਗੀ ਦੇ ਵਿੱਚ ਬਿਠਾਇਆ, ਸਾਡੇ ਉੱਪਰ ਪੈਸੇ ਸੁੱਟੇ।
ਹੂੰ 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 ਅੱਛਾ। ਹੂੰ ਗੁਲਾਬ ਦੇ ਫੁੱਲ ਬੜੇ ਸੁੱਟਦੇ ਮੈਂ ਵੇਖੇ
ਉਹ ਗੁਲਾਬ ਦੇ ਫੁੱਲ ਜੀ, ਮੈਂ ਕਹਿੰਦਾ ਇੱਥੋਂ ਸਾਡੇ ਐ ਨਿਕਲਦੇ ਹੁੰਦੇ। ਉਹਨੂੰ ਚਾਹਤ ਹੈ ਜੀ, ਉਹ ਬੜੇ ਭੁੱਖੇ ਨੇ ਜੀ, ਬਹੁਤ ਭੁੱਖੇ ਨੇ ਉਹ।
ਤੇ ਗੁਲਾਬ ਦੇ ਫੁੱਲ।
ਤੇ ਜਿਵੇਂ ਹੁਣ ਜਿੰਨੇ ਵੀ ਸਾਰੇ ਨੇ ਆਪਣਾ ਆਪਣਾ ਨਸ ਅੰਜੁਮਨ ਸਰੋਆ, ਅੰਜੁਮਨ ਸਰੋਆ ਮੈਨੂੰ ਦੁਬਈ ਮਿਲਿਆ ਸੀ, ਉਹਦੇ ਕੋਲੇ ਤਾਂ ਜਾ ਕੇ ਐਂ ਲੱਗਦਾ ਹੀ ਨਹੀਂ ਵੀ ਮੈਂ ਯਾਰ ਕਿਤੇ ਬਗਾਨੇ ਥਾਵੇਂ ਆਇਆ।
ਹਾਂ ਹੂੰ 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 ਹੂੰ
ਸੋਲਾਂ ਦਰੀ ਬਣਾਈ ਹੋਈ ਆ ਉਹਨੇ ਸਪੈਸ਼ਲੀ, ਉਹੀ ਰਜਾਈਆਂ 'ਚ ਬੜੇ ਚਿਰਾਂ ਬਾਅਦ ਅਸੀਂ ਉੱਥੇ ਉਹ ਵੀ ਰਜਾਈਆਂ ਲਈਆਂ। ਆਪਣੇ ਰਜਾਈਆਂ ਦੇ ਗਲਾਫ ਚੜ੍ਹਦੇ ਆ, ਉਹ ਗਲਾਫ ਨਹੀਂ ਚੜ੍ਹਦੇ, ਫੁੱਲਾਂ ਵਾਲੀਆਂ ਰਜਾਈਆਂ।
ਹਾਂ, ਫੁੱਲਾਂ ਵਾਲੀਆਂ, ਲਾਲ ਫੁੱਲਾਂ ਵਾਲੀ ਰਜਾਈ।
ਹਾਂ, ਉਹ ਲਾਲ ਫੁੱਲਾਂ ਵਾਲੀਆਂ ਰਜਾਈਆਂ। ਤੇ ਉਹ ਫਿਰ ਸਾਨੂੰ ਉਹਨੇ ਸਾਰਾ ਖੇਤ ਵਿਖਾਇਆ, ਤੜਕੇ ਨੂੰ ਸਾਰਾ ਪਿੰਡ ਮਿਲਣ ਆਇਆ ਜੀ, ਉੱਥੇ ਮਹਿਫਲ ਲੱਗਦੀ ਸੀ।
ਹੂੰ
ਤੇ ਆਪਣੇ ਕੋਲ ਤਾਂ ਦਸ ਪੰਦਰਾਂ ਵੀਹ ਮਿੰਟ ਹੁੰਦੇ ਨੇ ਕਿਸੇ ਨਾਲ ਗੱਲ ਕਰਨ ਦੇ ਜਾਂ ਅਗਲੇ ਕੋਲੇ ਜਾਣ ਦੇ। ਉਹ ਲੋਕ ਗਿਆਰਾਂ ਗਿਆਰਾਂ ਵਜੇ ਵਿੱਚ ਬਾਰਾਂ ਬਾਰਾਂ ਵਜੇ ਤੱਕ ਸਾਡੇ ਸਿਰਫ ਦੋ ਬੋਲ ਸੁਣਨ ਦੇ ਮਾਰਦੇ ਬੈਠੇ ਹੁੰਦੇ
ਗੁਰਜੀਤ ਜੀ, ਇੱਕ ਆਪਾਂ ਜਿਹੜੀ ਸੀਰੀਅਸ ਟੌਪਿਕ ਤੇ ਜਿੱਥੇ ਆਪਣਾ ਜਿਹੜਾ ਮੇਨ ਮੁੱਦਾ ਆ ਕਿ ਸਾਡੇ ਸਿੱਖ ਵੀਰ ਨੂੰ ਇਹ ਗੱਲ ਕਹਿਣ ਦੀ ਕੀ ਲੋੜ ਪੈ ਗਈ ਕਿ ਜਿਹੜੀ ਬਾਹਰੋਂ ਸੰਗਤ ਆਉਂਦੀ ਆ, ਵਿਦੇਸ਼ਾਂ ਤੋਂ ਆਉਂਦੀ ਜਾਂ ਇੰਡੀਆ ਚੋਂ ਆਉਂਦੀ ਆ, ਉਹ ਇਹਨਾਂ ਲੋ ਯੂਟਿਊਬਰਾਂ ਕੋਲੇ ਨਾ ਜਾਵੇ।
ਜੀ।
ਉਹ ਸਿੱਖ ਜਿਵੇਂ ਉਹਨਾਂ ਨੇ ਲਿਆ ਸੀ ਨਾਮ ਨਾਸਰ ਦੇ ਨਾਲ, ਜਿਹੜਾ ਦੂਜਾ ਸਾਡਾ ਸਿੱਖ ਵੀਰ ਹੁੰਦਾ ਉਹਦਾ ਨਾਂ ਲਿਆ ਸੀਗਾ, ਤੇ ਉਹ ਵੀ ਉਹਨਾਂ ਕੋਲੇ ਜਾਵੇ, ਕਿਉਂ ਲੋੜ ਪੈ ਗਈ?
ਹਾਂਜੀ,
ਇਹ ਕਿਉਂ ਇੱਕ ਪਾੜਾ ਜਾਂ ਗੈਪ ਕਿਉਂ ਸਮਝਦੇ ਹੋ?
ਇਹ ਜਿਹੜੇ ਨਫ਼ਰਤਾਂ ਕਰਨ ਵਾਲੇ ਨੇ, ਨਫ਼ਰਤਾਂ ਕਰਨ ਵਾਲੇ ਤਾਂ ਆਪਦਾ ਨਫ਼ਰਤ ਦਾ ਬੀਜ ਭੋਗਣੇ ਆ। ਆਪਣਾ ਕੰਮ ਹੈ ਪਿਆਰ ਵੰਡਣਾ, ਮੁਹੱਬਤਾਂ ਵੰਡਣੀਆਂ, ਹਨਾ। ਉਹ ਲੋਕਾਂ ਨੂੰ ਕਿਸੇ ਚੀਜ਼ ਦਾ ਘਾਟਾ ਨਹੀਂ। ਤੁਹਾਨੂੰ ਮੈਂ ਦੱਸਿਆ ਵੀ ਸਾਰੇ ਤਕੜੇ ਨੇ, ਘਰੋਂ ਪੂਰੇ ਅਮੀਰ ਨੇ, ਉਹਨਾਂ ਨੂੰ ਕੀ ਲੋੜ ਹੈ ਜਗ੍ਹਾ ਦੀ?
ਹੂੰ
ਉਹਨਾਂ ਨੂੰ ਤੁਸੀਂ ਨਾਸਰ ਭਾਜੀ ਨੇ ਚਾਰ ਸੌ ਪਰਿਵਾਰ ਨੂੰ ਮਿਲਾ ਚੁੱਕੇ। ਮਾੜਾ ਕਹਿਣ ਵਾਲਾ ਤਾਂ ਮਾੜਾ ਕਹਿੰਦਾ ਹੀ ਹੁੰਦਾ ਜੀ, ਉਹਦੀ ਪਰਵਾਹ ਨਾ ਮੰਨੇ।
ਹੁਣ ਉਹ ਗੱਲ ਵੀ ਹੋ ਗਈ, ਉਹ ਸਿੱਖ ਵੀਰ ਨੇ ਜਿਹੜਾ ਕਹਿ ਦਿੱਤਾ ਵੀ ਇਹ ਯੂਟਿਊਬਰ ਜਿਹੜੇ ਉਹ ਪੈਸੇ ਲੈਂਦੇ, ਕੁਝ ਕੁਝ ਤੇ ਉਹਨਾਂ ਨਾਂ ਨਹੀਂ ਲਿਆ, ਕੁਝ ਕੋਈ ਇਸ਼ਾਰਾ ਕੀਤਾ ਸੀਗਾ।
ਹਾਂਜੀ ਹਾਂਜੀ
ਤੁਹਾਡਾ ਕੀ ਵਿਊ ਆ ਜਾਂ ਤੁਸੀਂ ਸਿੱਖ ਸੰਗਤ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਤੁਹਾਨੂੰ ਜਾ ਕੇ ਪਤਾ ਲੱਗੂਗਾ।
ਹੂੰ
ਇੱਥੇ ਕਿਸੇ ਦੀਆਂ ਗੱਲਾਂ ਦੇ ਵਿੱਚ ਨਾ ਆਓ, ਕਿਸੇ ਦੇ ਆਖੇ ਨਾ ਲੱਗੋ। ਲੋਕ ਬਹੁਤ ਕੁਝ ਕਹਿੰਦੇ ਹੁੰਦੇ ਨੇ, ਕੰਨਾਂ ਦੇ ਕੱਚੇ ਨਹੀਂ ਬਣੀਦਾ ਹੁੰਦਾ। ਉੱਥੇ ਜਾ ਕੇ ਤੁਹਾਨੂੰ ਪਤਾ ਲੱਗਦਾ। ਜਿਹੜਾ ਵੀ ਜਥੇ ਵਾਲਾ ਜਾਂਦਾ, ਉਹਨੂੰ ਇੱਕ ਵਾਰੀ ਪੁੱਛੋ ਵੀ ਤੁਹਾਡੀ ਇੱਜ਼ਤ ਹੋਈ?
ਹੂੰ ਹੂੰ
ਮੈਂ ਕਹਿੰਦਾ ਵੀ ਜਿੰਨੀ ਉਹ ਇੱਜ਼ਤ ਕਰਦੇ ਨੇ, ਕਿਸੇ ਮੁਲਕ ਦੇ ਵਿੱਚ ਕੋਈ ਇੰਨੀ ਇੱਜ਼ਤ ਨਹੀਂ ਕਰਦਾ ਸਰਦਾਰ ਦੀ ਜਿੰਨੀ ਉਹ ਲੋਕ ਇੱਜ਼ਤ ਕਰਦੇ ਨੇ। ਅਸੀਂ ਜਾਂਦੇ ਹਾਂ, ਕਈ ਵਾਰੀ ਜਾਂਦੇ ਹਾਂ, ਸਾਨੂੰ ਕੈਨੇਡਾ ਦੇ ਵੀਜ਼ੇ ਦਾ ਕਰਾ ਕੋਈ ਮਤਲਬ ਨਹੀਂ ਹੁੰਦਾ ਵੀ ਕੈਨੇਡਾ ਜਾਣਾ ਦਾ ਚਾਅ ਨਹੀਂ ਹੁੰਦਾ, ਜਿੰਨਾ ਸਾਨੂੰ Pakistan ਜਾਣ ਦਾ ਚਾਅ ਹੁੰਦਾ।
ਬਿਲਕੁਲ ਚਾਅ ਹੋਣਾ ਵੀ ਚਾਹੀਦਾ ਆ। ਚਲੋ ਸਾਡਾ ਉਹ ਵਿਛੜਿਆ ਮੁਲਕ ਆ, ਸਾਡਾ ਸਾਡੇ ਵਿੱਚੋਂ ਵੰਡਿਆ ਗਿਆ, ਕਲੇਜਾ ਚੀਰ ਕੇ ਵੰਡਿਆ ਗਿਆ ਇੱਕ ਦੂਜਾ ਪੰਜਾਬ ਆ।
ਵਿਛੜਿਆ ਮੁਲਕ ਹੈ, ਵੰਡਿਆ ਗਿਆ ਜੀ।
ਗੁਰਸ਼ੇਰ ਜੀ, ਕੀ ਕਦੀ ਉਹਨਾਂ ਨੇ ਆਪਣੇ ਮੁਲਕ ਦੇ ਖਿਲਾਫ ਕੋਈ ਐਸੀ ਗੱਲ ਤੁਹਾਡੇ ਕੋਲ ਕੀਤੀ ਜਾਂ ਕੋਈ ਐਸੀ ਗੱਲ ਜਿਹਦੇ ਨਾਲ ਨਫ਼ਰਤ ਪੈਦਾ ਹੁੰਦੀ ਹੋਵੇ?
ਨਾ ਨਾ ਨਾ, ਕਦੇ ਵੀ ਨਹੀਂ। ਦੇਖੋ, ਆਪਣੀਆਂ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਹੈ, ਚੈਨਲ ਇੱਧਰ ਵੀ ਇਹੋ ਜਿਹੇ ਨੇ, ਉੱਧਰ ਵੀ ਉਹੋ ਜਿਹੇ ਨੇ, ਹਨਾ, ਜਿਹੜੇ ਆਪਣੇ ਨਫ਼ਰਤਾਂ ਫੈਲਾਉਂਦੇ ਨੇ।
ਹੂੰ ਹੂੰ ਹੂੰ
ਬਟ ਕਸੀ ਕਿਸੇ ਦੇ ਮੂੰਹੋਂ ਅੱਜ ਤੱਕ ਵੀ ਕੋਈ ਵੀ ਵੀਰ ਭਰਾ ਜਿਹੜਾ ਵੀ ਜਿੰਨੇ ਵੀ ਪਾਕਿਸਤਾਨੀ ਮਿਲਦੇ ਨੇ, ਉਹਨਾਂ ਨੇ ਕਦੇ ਇਹ ਨਹੀਂ ਕਿਹਾ। ਉਹਨਾਂ ਨੇ ਤਾਂ ਬਸ ਇਹ ਕਹਿਣਾ, ਯਾਰ ਆਪਾਂ ਕਦੇ ਤਾਂ ਇੱਕ ਹੋਵਾਂਗੇ।
ਹਾਂ
ਇਹ ਜਿਹੜੀਆਂ ਦੀਵਾਰਾਂ ਨੇਗੀਆਂ, ਦੇਖੋ ਸਾਡੇ ਕੁਰਸੀ ਦੇ ਲੀਡਰਾਂ ਨੇ ਸਾਡੇ ਮੁਲਕ ਦੇ ਦੋ ਟੋਟੇ ਕਰਤੇ, ਪਰ ਸਾਡੇ ਦਿਲਾਂ ਦਾ ਬਟਵਾਰਾ ਅੱਜ ਤੱਕ ਨਹੀਂ ਕਰ ਸਕੇ।
ਹੂੰ ਦਿਲਾਂ ਦਾ ਬਟਵਾਰਾ ਨਹੀਂ ਹੋ ਸਕਿਆ।
ਅੱਜ ਵੀ ਉਹ ਸਾਨੂੰ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਚਾਹੁੰਦੇ ਹਾਂ। ਜਿਹੜੇ ਨਹੀਂ ਸੁਣਿਆ, ਜਿਨ੍ਹਾਂ ਨੂੰ ਨਹੀਂ ਪਤਾ, ਉਹ ਬੋਲੀ ਜਾਂਦੇ ਨੇ, ਪਰ ਉੱਥੇ ਜਾ ਕੇ ਪਤਾ ਲੱਗਦਾ।
ਨਹੀਂ ਗੁਰਚੇਤ, ਮੈਂ ਤਾਂ ਇਹ ਗੱਲ ਕਰਦਾ ਵਾਂ, ਠੀਕ ਆ ਮੁਲਕ ਉਹ ਉੱਥੇ ਖੁਸ਼ ਰਵੇ, ਅਸੀਂ ਇੱਧਰ ਖੁਸ਼ ਰਹੀਏ, ਸਰਹੱਦ ਵੀ ਬਣੀ ਰਵੇ, ਪਰ ਇੱਕ ਵਪਾਰ ਸ਼ੁਰੂ ਹੋਵੇ ਤੇ ਪਿਆਰ ਬਣਿਆ ਰਵੇ।
ਹਾਂਜੀ, ਹਾਂ,
ਸਾਡੇ ਇੱਕ ਦੁਸ਼ਮਣੀ ਦੀ ਭਾਵਨਾ ਜਿਹੜੀ ਹੈ ਨਾ, ਉਹ ਖਤਮ ਹੋਣੀ ਚਾਹੀਦੀ ਹੈ।
ਬਿਲਕੁਲ।
ਉਹ ਆਪਦੇ ਘਰੇ ਸੁਖੀ ਵਸਣ, ਅਸੀਂ ਆਪਦੇ ਘਰੇ ਸੁਖੀ ਵਸੀਏ।
ਉਹ ਬਿਲ ਵਪਾਰ ਹੋਵੇ ਜੀ ਆਪਣਾ, ਦੇਖ ਲਓ ਉੱਧਰ ਕਿਵੇਂ ਆਲੂ ਕਿੰਨਾ ਸਾਰਾ ਕੁਝ ਵਪਾਰ ਹੋਵੇ, ਪਹਿਲਾਂ ਚੱਲਦਾ ਸੀਗਾ।
ਹਾਂ,
ਮੈਂ ਕਹਿੰਦਾ ਦੋਨੇ ਮੁਲਕਾਂ ਵਰਗਾ ਕੋਈ ਮੁਲਕ ਹੀ ਨਹੀਂ ਹੈਗਾ। ਇੱਕ ਖੇਤੀਬਾੜੀ ਉੱਧਰ ਵੀ ਵਧੀਆ ਹੁੰਦੀ ਹੈ, ਇੱਧਰ ਆਪਣੇ ਵੀ ਵਧੀਆ, ਆਪਣੇ ਨਾਲੋਂ ਜ਼ਿਆਦਾ ਉਪਜਾਊ ਭੂਮੀ ਉੱਧਰ ਹੈ।
ਮੁਲਕ ਨਹੀਂ ਹੈਗਾ। ਬਿਲਕੁਲ ਬਿਲਕੁਲ ਉੱਧਰ ਹੈ।
ਹਾਂ।
ਸੋ thank you, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਆਪਾਂ ਹੋਰ ਵੀ ਇੱਕ ਵੀਰ ਜਿਹੜੇ ਉਧਰ Pakistan ਜਾ ਕੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਨੂੰ ਵੀ ਪੁੱਛਦੇ ਹਾਂ ਕਿ ਉਹਨਾਂ ਦਾ ਤਜਰਬਾ ਕਿਹੋ ਜਿਹਾ ਰਿਹਾ। ਦਲਜੀਤ, ਤੁਸੀਂ ਵੀ ਗਏ ਹੋ, ਕਿਵੇਂ ਦਾ ਤਜਰਬਾ ਰਿਹਾ? ਸਿਰਫ ਆਪਾਂ ਉਸ ਪੁਆਇੰਟ ਤੇ ਗੱਲ ਕਰਨੀ ਹੈ ਕਿ ਇੱਕ ਸਿੱਖ ਵੀਰ ਨੇ ਵੀਡੀਓ ਪਾਈ ਕਿ ਜਿਹੜੀ ਸਿੱਖ ਸੰਗਤ ਉਧਰੋਂ ਆਉਂਦੀ ਆ ਉਹਨਾਂ ਨੂੰ ਲੁੱਟਿਆ ਜਾ ਰਿਹਾ, ਕੀ ਵਿਊ ਆ?
ਬਿਲਕੁਲ ਵੀਰ ਜੀ, ਤੁਹਾਨੂੰ ਵੱਡੇ ਵੀਰ ਗੁਰਜੀਤ ਜੀ ਨੇ ਦੱਸ ਦਿੱਤਾ ਕਿ ਇਹੋ ਜਿਹਾ ਕੁਛ ਨਹੀਂ ਹੈਗਾ। ਜਿਹੜਾ ਹੁਣ ਬੰਦਾ ਉੱਧਰ ਜਾ ਕੇ ਆਉਂਦਾ ਹੈ ਨਾ, ਅਸਲ ਕਹਾਣੀ ਤਾਂ ਉਹਨੂੰ ਪਤਾ ਹੁੰਦੀ ਹੈ ਕਿ ਉਹ ਕਿੰਨਾ ਪਿਆਰ ਵਾਲੇ, ਕਿੰਨੀਆਂ ਮੁਹੱਬਤਾਂ ਵਾਲੇ ਲੋਕ ਹਨ।
ਹੂੰ ਹੂੰ ਹੂੰ
ਤੇ ਨਾ ਹੀ ਉਹਨਾਂ ਨੇ ਕਦੇ ਸਾਨੂੰ ਸਾਡੇ ਦੇਸ਼ ਦੇ ਖਿਲਾਫ ਕੋਈ ਇਹੋ ਜਿਹੀ ਗੱਲ ਕੀਤੀ ਹੈ ਕਿ ਜਿਹੜਾ ਕੋਈ ਉਸ ਚੀਜ਼ ਨੂੰ ਆਪਾਂ ਮੁੱਦਾ ਬਣਾ ਸਕੀਏ।
ਹਾਂ, ਨਹੀਂ ਅਸੀਂ ਸੁਣਾ ਵੀ ਕਿਉਂ, ਸਾਡੇ ਦੇਸ਼ ਦੀ ਖਿਲਾਫ ਗੱਲ ਅਸੀਂ ਸੁਣਾਂਗੇ ਵੀ ਨਹੀਂ।
ਹੁਣ ਜਿਹੜੇ ਹਾਂ ਨਹੀਂ ਨਹੀਂ ਸੁਣ ਸਕਦੇ।
ਉਹਨਾਂ ਨੂੰ ਉਹਨਾਂ ਨੂੰ ਉਹਨਾਂ ਦਾ ਦੇਸ਼ ਮੁਬਾਰਕ, ਸਾਨੂੰ ਸਾਡਾ।
ਬਿਲਕੁਲ ਜੀ, ਸਾਡੇ ਹੁਣ ਬਿਲਕੁਲ ਬਿਲਕੁਲ ਸਾਡਾ ਮਕਸਦ ਸਿਰਫ ਗੁਰਦੁਆਰਿਆਂ ਦੇ ਦਰਸ਼ਨ ਕਰਨਾ, ਆਪਣੇ ਗੁਰੂ ਨਾਨਕ ਦੀ ਭੂਮੀ ਨੂੰ ਜਿਹੜਾ ਨਮਸਕਾਰ ਕਰਨ ਵਾਸਤੇ ਜਾਂਦੇ ਹਾਂ।
ਹੂੰ ਹੂੰ
ਸਾਡਾ ਜਿਹੜਾ ਮਕਸਦ ਉੱਥੋਂ ਤੱਕ ਸੀਮਿਤ ਰਹਿਣਾ ਚਾਹੀਦਾ।
ਜਿਹੜੀ ਉੱਥੋਂ ਦੇ ਕੋਈ ਯੂਟਿਊਬਰ ਨੇ ਜਾਂ ਜਿਹੜੇ ਸਿੱਖ ਸੰਗਤਾਂ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਪਿੰਡਾਂ 'ਚ ਲੈ ਕੇ ਜਾਂਦੇ ਨੇ, ਜਿਹੜੇ ਵਿਦੇਸ਼ਾਂ ਤੋਂ ਸਿੱਖ ਆਉਂਦੀ ਆ, ਉਹਨਾਂ ਤੇ ਜਿਹੜਾ ਇਲਜ਼ਾਮ ਲੱਗਾ ਉਹ ਕਿੰਨਾ ਕੁ ਸੱਚਾ ਹੈ? ਕਿ ਤੁਸੀਂ ਕਦੀ ਉਹਨਾਂ ਲੋਕਾਂ ਦੇ ਨਾਲ ਸੰਪਰਕ 'ਚ ਆਏ ਹੋ?
ਬਿਲਕੁਲ ਜੀ, ਉੱਥੇ ਜਿਹੜੇ ਯੂਟਿਊਬਰ ਅਕਸਰ ਮਿਲਦੇ ਰਹਿੰਦੇ, ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੇ ਆ, ਇੰਟਰਵਿਊਸ ਲੈਂਦੇ ਆ।
ਹੂੰ ਹੂੰ
ਹੋਰ ਕਈ ਹੈਗੇ ਮੈਂ ਸੇਵਾ ਵੀ ਕਰਦੇ ਦੇਖਿਆ, ਜਿਨ੍ਹਾਂ ਦੀ ਸੇਵਾ ਭਾਵਨਾ ਸਿਰਫ ਉਹਨਾਂ ਨੂੰ ਇਹ ਹੁੰਦਾ ਕਿ ਸਾਡੇ ਜਿਹੜੇ ਪੁਰਾਣੇ ਪਿੰਡ ਆ, ਆਪਣਾ ਦੇਸ਼ ਨੂੰ ਸਮਝਦੇ ਕਿ ਸਾਨੂੰ ਉਹਨਾਂ ਬਾਰੇ ਕੋਈ ਗੱਲ ਦੱਸੋ, ਸਾਨੂੰ ਉਹਨਾਂ ਬਾਰੇ ਗੱਲ ਸੁਣਾਓ।
ਹੂੰ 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 ਉਸ ਪਿੰਡ ਦੀ ਗੱਲ ਸੁਣਾਓ।
ਉਹਨਾਂ ਨੇ ਪੈਸੇ ਪੈਸਿਆਂ ਦੀ ਡਿਮਾਂਡ ਤਾਂ ਕੀ ਕਰਨੀ, ਉਹ ਪੱਲਿਓਂ ਦੇ ਕੇ ਤੋਰਦੇ ਆ। ਸਾਨੂੰ ਇੰਨੇ ਕੁ ਗਿਫਟ ਉੱਧਰੋਂ ਮਿਲਦੇ ਆ ਕਿ ਅਸੀਂ ਅਸੀਂ ਉਹਨਾਂ ਨੂੰ ਇੱਕ ਉਹਨਾਂ ਦਾ ਇੱਕ ਯਾਦਗਾਰੀ ਚਿੰਨ੍ਹ ਸਾਂਭ ਕੇ ਰੱਖਦੇ ਹਾਂ ਘਰਾਂ ਵਿੱਚ, ਸਾਨੂੰ ਸਾਡੇ ਭਰਾਵਾਂ ਨੇ ਦਿੱਤੇ ਆ।
ਹੂੰ ਹੂੰ
ਔਰ ਜਿਹੜੇ ਸਾਡੇ ਇੱਧਰੋਂ ਉੱਠ ਕੇ ਗਏ ਆ, ਖਾਸ ਕਰਕੇ ਉਹ ਮੈਨੂੰ ਕਾਫੀ ਪਰਿਵਾਰ ਮਿਲਿਆ, ਉਹ ਉਹਨਾਂ ਦਾ ਜਿਹੜਾ ਹੁੰਦਾ ਇੱਕ ਇੱਕ ਬੜੀ ਭਾਵੁਕ ਜਿਹੇ ਹੋ ਜਾਂਦੇ ਉਹ ਗੱਲ ਕਰਦੇ ਕਰਦੇ, ਯਾਰ ਅਸੀਂ ਤੁਸੀਂ ਆ ਸਕਦੇ ਹੋ ਸਾਡੇ ਦੇਸ਼ ਵਿੱਚ, ਸਾਡੇ ਜਥੇ ਦੇ ਤੌਰ 'ਤੇ ਵੀਜ਼ਾ ਲੱਗਦਾ, ਪਰ ਉਹਨਾਂ ਨੂੰ ਜਿਹੜਾ ਵੀਜ਼ਾ ਉਹ ਸਾਡੀਆਂ ਸਰਕਾਰਾਂ ਨਹੀਂ ਦਿੰਦੀਆਂ।
ਹੂੰ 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 ਹੂੰ
ਤਾਂ ਅਸੀਂ ਸਰਕਾਰਾਂ ਨੂੰ ਵੀ ਕਈ ਵਾਰ ਅਪੀਲ ਕੀਤੀ ਹੈ, ਪਿੱਛੇ ਜਿਹੇ ਸੈਮੀਨਾਰ ਕਰਵਾਇਆ ਸੀ ਅੰਮ੍ਰਿਤਸਰ ਦੇ ਵਿੱਚ, ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਬਜ਼ੁਰਗ ਨੇ ਕਮ ਸੇ ਕਮ ਉਹਨਾਂ ਨੂੰ ਵੀਜ਼ਾ ਦਿੱਤਾ ਜਾਵੇ, ਉਹ ਵੀ ਆਪਦੀ ਇੱਧਰ ਜਿਹੜੀ ਹੈਗੀ ਜਨਮ ਭੂਮੀ ਆਪਦੀ ਉਹ ਵੇਖ ਸਕਣ।
ਹੂੰ ਹਾਂ ਹੂੰ ਹੂੰ ਹਾਂ ਜਿਹੜੇ ਬਿਲਕੁਲ ਅੱਸੀ ਪਚਾਸੀ ਸਾਲ ਤੋਂ ਜਿਹੜੇ ਉੱਪਰ ਹੋ ਗਏ ਨੇ, ਉਹਨਾਂ ਨੂੰ ਜਿਹੜਾ ਖੁੱਲ੍ਹਾ ਵੀਜ਼ਾ ਦਿੱਤਾ ਜਾਵੇ ਤਾਂ ਕਿ ਉਹ ਜਾ ਕੇ ਦੋ ਚਾਰ ਦਿਨਾਂ ਚ ਆਪਦਾ ਪਿੰਡ ਵੇਖ ਕੇ ਸਕੂਨ ਦੀ ਜਿਹੜੀ ਅਗਲੀ ਜਿਹੜੀ ਜ਼ਿੰਦਗੀ ਕੱਟ ਲੈਣ, ਹਨਾ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਸ਼ਰਤਾਂ ਸ਼ਰਤਾਂ ਨਰਮ ਕੀਤੀਆਂ ਜਾਣ। ਬਿਲਕੁਲ ਬਿਲਕੁਲ। ਇੱਕ ਸਾਡੀ ਜਿਹੜੀ ਡਿਮਾਂਡ ਸੀ ਉਹ ਇਹ ਸੀ ਕਿ ਜਿਹੜੀ ਹੈਗੀ ਹੈ ਸਰਹੱਦਾਂ 'ਤੇ ਨਫ਼ਰਤੀ ਪਰੇਡ ਕਰਾਈ ਜਾਂਦੀ ਹੈ, ਉਹ ਬੰਦ ਹੋਵੇ ਜਾਂ ਨੋਰਮਲ ਤਰੀਕੇ 'ਤੇ ਹੋਵੇ।
ਹੂੰ ਹੂੰ ਹਾਂ, ਪਿਆਰ ਦੀ ਉੱਥੇ ਕੋਈ ਭਾਵਨਾ ਪੈਦਾ ਹੋਵੇ।
ਕੋਈ ਵੀ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਸਰਹੱਦ ਨਹੀਂ ਹੈਗੀ ਜਿੱਥੇ ਪਰੇਡ ਹੁੰਦੀ ਹੋਵੇ, ਜਿਸ ਤਰ੍ਹਾਂ ਸਾਡੇ ਹੁੰਦੀ ਹੈ।
ਹਾਂ ਹੂੰ ਹੂੰ ਹੂੰ
ਦੇਖਿਓ ਤੁਸੀਂ ਉੱਥੇ ਜਾਂਦੇ ਆਪਾਂ, ਆਮ ਪਬਲਿਕ ਜਿਹੜੀ ਦੱਖਣ ਤੋਂ ਆਉਂਦੀ ਹੈ ਸਾਡੇ ਬਾਰਡਰ 'ਤੇ ਦੇਖਣ ਵਾਸਤੇ, ਉੱਥੇ ਕਿਵੇਂ ਉਹ ਛਾਤੀਆਂ ਚੌੜੀਆਂ ਕਰਕੇ ਔਰ ਅੱਖਾਂ ਕੱਢ ਕੇ ਤੇ ਅਸ਼ਲੀਲ ਇਸ਼ਾਰੇ ਕਰਕੇ ਜਿਹੜੀ ਗਾਲਾਂ ਤੱਕ ਦੀ ਨੌਬਤ ਆ ਜਾਂਦੀ ਹੈ।
ਹਾਂ ਹਾਂਜੀ ਹਾਂਜੀ ਗਾਲਾਂ ਗਾਲਾਂ ਤੱਕ ਦੀ ਨੌਬਤ ਆ ਜਾਂਦੀ ਹੈ। ਹੂੰ ਹੂੰ
ਹੁਣ ਜਿਹੜਾ ਬੰਦਾ ਪਹਿਲੀ ਵਾਰ ਜਾਊਗਾ ਪਰੇਡ ਦੇਖਣ ਵਾਸਤੇ, ਹੈ ਨਾ, ਉਹ ਆਪਣੇ ਅੰਦਰ ਨਫ਼ਰਤ ਭਰ ਕੇ ਲੈ ਕੇ ਆਊਗਾ, ਜਿਹੜੀ ਉਹ ਮੀਡੀਆ ਰਾਹੀਂ ਉਹ ਅੱਗੇ ਦੇ ਅੱਗੇ ਵੱਧਦੀ ਜਾਂਦੀ ਹੈ।
ਹੂੰ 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 ਤੇ ਜਿਹੜੀ ਉਹ ਆਪਾਂ ਹੁਣ ਉਸ ਗੱਲ ਤੇ ਆਈਏ ਵੀ ਉਹ ਵੀਰ ਨੇ ਆਪਣੇ ਸਿੱਖ ਵੀਰ ਇੱਕ ਨੇ ਜਿਹੜੀ ਉਹ ਵੀਡੀਓ ਪਾਈ ਆ, ਉਹਦਾ ਮਤਲਬ ਕੀ ਰਹਿ ਜਾਂਦਾ ਜਾਂ ਉਹਨੂੰ ਕੀ ਸੰਦੇਸ਼ ਆਪਾਂ ਦੇਣਾ ਚਾਹੁੰਦੇ ਆ? ਤੁਸੀਂ ਕੀ ਇੱਕ ਸਲਾਹ ਦੇਣੀ ਚਾਹੋਗੇ ਵੀ ਇਹ ਉਹ ਗੱਲ ਉਹਨਾਂ ਦੀ ਸਹੀ ਆ ਕਿ ਜਾਂ ਉਹ ਜਿਹੜੇ ਨੌਜਵਾਨ ਉੱਥੇ ਸਾਂਭਦੇ ਆ ਸਿੱਖ ਸੰਗਤ ਨੂੰ ਉਹ ਠੀਕ ਨੇ?
ਮੈਂ
ਸਾਰੇ ਵੀ ਠੀਕ ਨਹੀਂ ਹੁੰਦੇ, ਪੰਜੇ ਉਂਗਲਾਂ ਬਰਾਬਰ ਨਹੀਂ ਹੋ ਸਕਦਾ ਕਿ ਕੋਈ ਬੰਦਾ ਗਲਤ ਵੀ ਹੋਵੇ।
ਚੰਗ ਬਿਲਕੁਲ ਜੀ, ਮੈਂ ਗੁਰਦਰਸ਼ਨ ਜੀ ਉਹੀ ਤੁਹਾਨੂੰ ਗੱਲ ਦੱਸ ਰਿਹਾ ਕਿ ਚੰਗੇ ਲੋਕ ਉੱਧਰ ਵੀ ਆ, ਮਾੜੇ ਲੋਕ ਉੱਧਰ ਵੀ ਆ, ਚੰਗੇ ਇੱਧਰ ਵੀ ਆ ਤੇ ਮਾੜੇ ਵੀ ਇੱਧਰ ਵਿੱਚ ਹੀ ਆ।
ਹੂੰ ਹੂੰ ਹੂੰ
ਇਹ ਹਰੇਕ ਕੌਮਾਂ ਦੇ ਵਿੱਚ, ਹਰੇਕ ਦੇਸ਼ ਦੇ ਵਿੱਚ ਚੰਗੇ ਮਾੜੇ ਨਸਲਾਂ ਹੁੰਦੀਆਂ।
ਤਾਂ ਉਹ ਜਿਹੜੀ ਵੀਡੀਓ ਆਈ ਨਾ, ਉਹਦੇ ਵਿੱਚ ਥੱਲੇ ਕਮੈਂਟ ਪੜ੍ਹੇ, ਇੱਕ ਦੋ ਬੰਦਿਆਂ ਨੇ ਕਿਹਾ ਕਿ ਸਾਡੇ ਨਾਲ ਇੰਜ ਹੋਇਆ, ਤੇ ਹੋ ਸਕਦਾ ਕੁਝ ਲੋਕਾਂ ਨੇ ਕੋਈ ਡਿਮਾਂਡ ਰੱਖ ਲਈ ਹੋਵੇ ਜਾਂ ਕੁਝ ਲੋਕਾਂ ਨੇ ਕੋਈ ਉਹਨਾਂ ਨੂੰ।
ਨਹੀਂ ਸਰ, ਉਹ ਉਧਰ ਨਕਲੀ ਵੀ ਬਹੁਤ ਆ, ਨਕਲੀ ਵੀ ਹੋ ਸਕਦੇ ਆ, ਪਰ ਜਿਹੜੇ ਵੱਡੇ ਸੇਵਾ ਕਰਨ ਵਾਲੇ ਜਿਨ੍ਹਾਂ ਨੇ ਸੈਂਕੜੇ ਪਰਿਵਾਰ ਮਿਲਾ ਚੁੱਕੇ ਆ, ਉਹਨਾਂ 'ਤੇ ਇਲਜ਼ਾਮ ਲਾਉਣਾ ਤਾਂ ਇਹ ਇੱਕ ਬੜੀ ਵੱਡੀ ਸਾਜ਼ਿਸ਼ ਹੋ ਸਕਦੀ ਹੈ, ਇੱਕ ਬੜਾ ਵੱਡੀ ਗਲਤ ਗੱਲ ਹੈ ਕਿ ਜਿਹਨਾਂ ਜਿਨ੍ਹਾਂ ਨੇ ਇੰਨੇ ਪਰਿਵਾਰਾਂ ਦਾ ਮੇਲ ਕਰਵਾਇਆ, ਆਪਾਂ ਉਹਨਾਂ 'ਤੇ ਇਲਜ਼ਾਮ ਲਾਏ।
ਹਾਂ ਹੂੰ ਹਾਂ ਬਿਲਕੁਲ ਹੂੰ
ਹੁਣ ਛੋਟੇ ਮੋਟੇ ਉੱਠ ਕੇ ਜਿਹਨਾਂ ਦੀ ਦਾਣਾ ਪਾਣੀ ਇਸ ਗੱਲ 'ਤੇ ਚੱਲਦਾ, ਉਹਨਾਂ ਤੋਂ ਤਾਂ ਆਪਾਂ ਕਹਿ ਸਕਦੇ ਕਿਸੇ ਇੱਕ ਅੱਧੇ ਨਾਲ ਹੋ ਹੋ ਸਕਦਾ ਹੋ ਗਿਆ ਹੋਵੇ, ਪਰ ਜਿਹੜਾ ਇਹਨਾਂ ਦੇ ਇਲਜ਼ਾਮ ਲਾਉਣਾ ਇਹ ਬਿਲਕੁਲ ਬੇਬੁਨਿਆਦ ਆ ਅਤੇ ਸਰਾਸਰ ਇਹ ਗਲਤ ਹੈ, ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੈਗਾ।
ਹੂੰ ਉਹ ਲੋਕ ਗਲਤ ਹੋ ਸਕਦੇ। ਹੂੰ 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 ਬਿਲਕੁਲ। ਜਿਸ ਤਰੀਕੇ ਨਾਲ ਤੁਸੀਂ ਦਲਜੀਤ ਨੂੰ ਵੀ ਸੁਣਿਆ ਤੇ ਉਸ ਤੋਂ ਪਹਿਲਾਂ ਗੁਰਚੇਤ ਚਿੱਤਰਕਾਰ ਹੋਣਾ ਨੇ ਵੀ ਗੱਲ ਕੀਤੀ ਆ ਕਿ ਜਿਹੜੀ ਸਿੱਖ ਸੰਗਤ ਚਾਹੇ ਉਹ ਵਿਦੇਸ਼ਾਂ ਤੋਂ ਸਿੱਧੀ Pakistan ਆਉਂਦੀ ਆ, ਚਾਹੇ ਇੱਧਰੋਂ ਇੰਡੀਆ ਦੇ ਥਰੂ Pakistan 'ਚ ਜਾਂਦੀ ਆ, ਉਹ ਕੁਝ ਕੁ ਲੋਕ ਜਿਹੜੇ ਹੈਗੇ ਨੇ ਉਹਨਾਂ ਨੂੰ ਉਹਨਾਂ ਦੇ ਪਿੰਡਾਂ ਤੱਕ ਲੈ ਕੇ ਜਾਂਦੇ ਨੇ। ਕਈਆਂ ਨੇ ਆਪਦੀਆਂ ਟਰੈਵਲ ਏਜੰਸੀਆਂ ਬਣਾਈਆਂ ਹੋਈਆਂ ਤੇ ਉਹਨਾਂ ਦਾ ਕੰਮ ਹੀ ਪੇਸ਼ਾ ਵੀ ਹੋ ਸਕਦਾ ਤੇ ਉਹਨਾਂ ਦੇ ਇੱਕ ਪੈਕੇਜ ਹੋ ਸਕਦਾ ਕਿ ਆਹ ਪੈਕੇਜ ਲੈ ਲਓ, ਤੁਹਾਨੂੰ ਇਹਨਾਂ ਇਹਨਾਂ ਥਾਵਾਂ ਤੇ ਲੈ ਕੇ ਜਾਵਾਂਗੇ। ਹਾਂ, ਜੇ ਉਹ ਕੋਈ ਜ਼ਿਆਦਾ ਪੈਸਾ ਲੈਂਦੇ ਜਾਂ ਲੁੱਟਣ ਦੀ ਨੀਅਤ ਨਾਲ ਕੰਮ ਕਰਦੇ ਆ ਤੇ ਉਹ ਲੋਕ ਵੀ ਗਲਤ ਆ, ਪਰ ਜੇ ਕੋਈ ਦਿਲੋਂ ਕੰਮ ਕਰਦਾ ਹੈ ਤਾਂ ਜਿੰਨੀ ਕੁ ਲਾਗਤ ਆ ਉਹਦੇ ਹਿਸਾਬ ਦੇ ਵਿੱਚ ਆਪਦਾ ਛੋਟਾ ਜਿਹਾ ਮੁਨਾਫਾ ਕਮਾ ਕੇ ਕੰਮ ਕਰਦਾ, ਤਾਂ ਮੈਨੂੰ ਲੱਗਦਾ ਕਿ ਉਹਦੀ ਏਜੰਸੀ ਆ, ਉਹਨੇ ਵੀ ਆਪਦਾ ਪੇਟ ਪਾਲਣਾ, ਬੱਚੇ ਪਾਲਣੇ ਆ, ਉਹਨੂੰ ਕਰਨਾ ਚਾਹੀਦਾ। ਸੋ ਸਾਡੀ Sikh sangat ਜਿਹੜੀ ਉਧਰ ਵਿਦੇਸ਼ਾਂ ਦੇ ਵਿੱਚ ਵੀ ਬੈਠੀ ਆ ਜਾਂ ਲਹਿੰਦੇ ਚੜ੍ਹਦੇ ਪੰਜਾਬ 'ਚ ਬੈਠੀ, ਉਹਨੂੰ ਇਹੀ ਬੇਨਤੀ ਆ ਕਿ ਪਿਆਰ ਜਿਹੜਾ ਉਹਨੂੰ ਵਧਣ ਦੇਣਾ ਚਾਹੀਦਾ। ਨਫ਼ਰਤ ਤਾਂ ਪਹਿਲਾਂ ਹੀ ਬੜੀ ਦੇਖ ਲਈ, ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਕਿੰਨੀਆਂ ਜੰਗਾਂ ਵੇਖ ਲਈਆਂ ਅਸੀਂ, ਕਿੰਨੀ ਨਫ਼ਰਤ ਵੇਖ ਲਈ ਆ। ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਆ, ਇਸ ਨਫ਼ਰਤ ਨੂੰ ਘਟਾਓ। ਸਾਨੂੰ ਹੋਰ ਕੋਈ ਮਕਸਦ ਨਹੀਂ ਆ ਭਾਰਤ ਤੇ Pakistan ਦੇ ਵਿੱਚ। ਅਸੀਂ ਇੱਧਰ ਖੁਸ਼ ਹਾਂ, ਅਸੀਂ ਇੱਧਰ ਖੁਸ਼ ਹਾਂ। ਅਸੀਂ Pakistan ਨਾਲੋਂ ਕਈ ਦੂਣੇ ਚੌਣੇ ਕਈ ਗੁਣਾ ਉੱਤੇ ਹਾਂ। ਅਸੀਂ Pakistan ਨਾਲੋਂ ਤਰੱਕੀ ਕੀਤੀ ਆ। ਜੇ ਉਹ ਮੁਲਕ ਅੱਡ ਹੋਇਆ ਤੇ ਅੱਜ ਉਹ ਤਾਂ ਹੀ ਡਾਊਨ ਆ। ਸੋ ਇਸ ਕਰਕੇ ਜਿਹੜਾ ਜੇ ਪਿਆਰ ਵੰਡੀਦਾ ਹੈ ਤਾਂ ਪਿਆਰ ਵੰਡਿਆ ਜਾਣਾ ਚਾਹੀਦਾ। ਸੋ thank you, ਤੁਸੀਂ ਸਾਨੂੰ ਦੇਖਿਆ ਤੇ ਇਸ ਤਰ੍ਹਾਂ ਹੀ ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ। ਧੰਨਵਾਦ।